ਦੀ ਲੋੜ ਹੈ, ਕਿਉਂਕਿ ਇਹ ਸਰਕਾਰਾਂ ਨੇ ਉਦੋਂ ਤੱਕ ਤੁਹਾਡੀਆਂ ਨਹੀਂ ਸੁਣਨੀਆਂ ਜਦੋਂ ਤੱਕ ਤੁਸੀਂ ਸੜਕਾਂ ਤੇ ਆ ਕੇ ਇਹਨਾਂ ਨੂੰ ਤੰਗ ਨਹੀਂ ਕਰਦੇ, ਕਿਉਂਕਿ ਇਹਨਾਂ ਨੇ ਤੁਹਾਨੂੰ ਲਗਾਤਾਰ ਪਿਛਲੇ ਪੰਜ ਸਾਲਾਂ ਤੋਂ ਤੰਗ ਕੀਤਾ ਤੇ ਕਰ ਵੀ ਰਹੇ ਨੇ। ਸਾਨੂੰ ਵੀ ਕੋਈ ਸ਼ੌਂਕ ਨਹੀਂ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਕਰੀਏ, ਸਾਨੂੰ ਵੀ ਦੁੱਖ ਹੁੰਦਾ ਕਿਉਂਕਿ ਅਸੀਂ ਵੀ ਆਮ ਪਬਲਿਕ ਦੇ ਹਾਂ, ਪਰ ਅਸੀਂ ਚਾਰ ਚਾਰ ਪੇਪਰ ਦਿੱਤੇ ਨੇ, ਅਸੀਂ ਹਰ ਭਰਤੀ ਦੀਆਂ ਕੰਡੀਸ਼ਨਾਂ ਪਾਰ ਕੀਤੀਆਂ ਨੇ, ਜਿਸ ਦੇ ਕਾਰਨ ਅਸੀਂ ਇੱਥੇ ਅੱਜ ਬੈਠੇ ਹਾਂ। ਤੇ ਇਹ ਸਾਡਾ ਕਸੂਰ ਹੈ ਵੀ ਅਸੀਂ ਚਾਰ ਚਾਰ ਪੇਪਰ ਕਲੀਅਰ ਕਰ ਲਏ, ਅਸੀਂ ਲੱਖਾਂ ਹੀ ਫੀਸਾਂ ਸਕੂਲਾਂ ਨੂੰ ਜਾਂ ਕਾਲਜਾਂ ਨੂੰ ਅਤੇ ਸਰਕਾਰਾਂ ਨੂੰ ਫਾਰਮਾਂ ਪਿੱਛੇ ਦੇ ਚੁੱਕੇ ਹਾਂ, ਪਰ ਇਹ ਕਸੂਰ ਹੈ ਵੀ ਅਸੀਂ ਇਹਨਾਂ ਦੀ ਹਰੇਕ ਕੰਡੀਸ਼ਨਾਂ ਪਾਰ ਕਰਕੇ ਵੀ ਅੱਜ ਇੱਥੇ ਮਜਬੂਰਨ ਸੜਕਾਂ ਤੇ ਬੈਠੇ ਹਾਂ ਅਤੇ ਆਪਣੀ ਹੱਕਾਂ ਲਈ ਭੀਖ ਮੰਗ ਰਹੇ ਹਾਂ। ਸਾਨੂੰ ਭਿਖਾਰੀ ਬਣਾ ਕੇ ਛੱਡ ਦਿੱਤਾ, ਜਦ ਕਿ ਸਾਡੇ ਤਾਂ ਬਣਦੇ ਹੱਕ ਸੀ। ਸੋ ਮੈਂ ਤੁਹਾਡੇ ਤੋਂ ਇੱਕ ਵਾਅਦਾ ਚਾਹੁੰਦਾ ਕਿ ਤੁਸੀਂ ਇੱਥੇ ਬੈਠੇ ਰਹੋਗੇ?
ਹਾਂਜੀ।
ਡਟੇ ਹੋ?
ਹਾਂਜੀ।
ਡਟੇ ਹੋ? ਮੈਨੂੰ ਲੱਗਦਾ ਨਹੀਂ ਡਟੇ ਆ, ਤੂੰ ਘੰਟੇ ਕੁ ਬੈਠਦਾ ਹੈਗਾ, ਫੇਰ ਕਹਿੰਦੇ ਚੱਲੋ ਚੱਲੋ ਚੱਲੋ। ਕਿਸੇ ਦੇ ਹੱਥ ਖੜੇ ਨਹੀਂ ਹੋ ਰਹੇ। ਡਟੇ ਹੋ? ਡਟੇ ਹੋ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਵਾਜ਼ ਦੇ,
ਹਮੇਕ
ਆਵਾਜ਼ ਦੇ,
ਹਮੇਕ
ਆਵਾਜ਼ ਦੇ।
ਹਮੇਕ।
ਸੋ ਇੱਥੇ ਖੜੇ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਪਹਿਲਾਂ ਵੀ ਕਹਿੰਦੇ ਹਾਂ ਵੀ ਸਾਡੀ ਏ ਟੀਮ, ਬੀ ਟੀਮ ਤੇ ਡੀ ਟੀਮ, ਪਤਾ ਨਹੀਂ ਕਿੰਨੀਆਂ ਟੀਮਾਂ ਅਸੀਂ ਬਣਾ ਛੱਡੀਆਂ ਨੇ। ਸਾਡੇ ਬਹੁਤ ਸਾਥੀ ਜਿਹੜੇ ਘਰਾਂ 'ਚ ਬੈਠੇ ਸੀ, ਆਹ ਸਾਡੇ ਸੰਘਰਸ਼ ਨੂੰ ਦੇਖ ਕੇ, ਸਾਡੇ ਆਪਣੇ ਭੈਣ ਭਰਾਵਾਂ ਨੂੰ ਦੇਖ ਕੇ ਘਰੋਂ ਬਹੁਤ ਜ਼ਿਲ੍ਹਿਆਂ ਤੋਂ ਆਪਣੇ ਆਪਣੇ ਵਹੀਕਲ ਕਰਕੇ ਇੱਥੇ ਤੁਰ ਪਏ ਨੇ ਤੇ ਬਹੁਤ ਜਿਹੜੇ ਕਿ ਦੂਜੇ ਐਕਸ਼ਨ ਨੂੰ ਅੱਜ ਮੋਹਾਲੀ ਦੇ ਵਿੱਚ ਹੀ ਇੱਥੇ ਨੇੜੇ ਤੇੜੇ ਹੀ ਆਉਣ ਵਾਲਾ ਹੈ, ਜੋ ਕਿ ਬਹੁਤ ਹੀ ਘਾਤਕ ਹੋਣਾ ਹੈ।
ਜ਼ੈਡ ਟੀਮ।
ਚਾਹੇ ਰੋਡ ਜਾਮ ਦੇ ਹੋਵੇ, ਚਾਹੇ ਟੈਂਕੀ ਟਾਵਰਾਂ ਹੋਣ, ਚਾਹੇ ਬਿਲਡਿੰਗਾਂ ਚੜ੍ਹੀਆਂ ਹੋਣ, ਚਾਹੇ ਆਤਮਦਾਹ ਹੋਵੇ, ਚਾਹੇ ਕੁਛ ਵੀ ਹੋਵੇ, ਅਸੀਂ ਅੱਜ ਉਹ ਬੀ ਐਕਸ਼ਨ ਵੀ ਕੁਛ ਹੀ ਕੁ ਦੇਰਾਂ ਬਾਅਦ ਇੱਥੇ ਲੱਗੂਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਮਸਲੇ ਹੱਲ ਕਰ ਦਿੱਤੇ ਜਾਣ, ਅਸੀਂ ਆਪਦੇ ਘਰਾਂ ਨੂੰ ਤੁਰ ਜਾਵਾਂਗੇ। ਅਸੀਂ ਵੀ ਕੋਈ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ, ਸਾਨੂੰ ਇਹ ਹੱਕ ਦੇ ਦਿਓ, ਅਸੀਂ ਆਪਦੇ ਘਰ ਦਾ ਸਕੂਲਾਂ ਨੂੰ ਰਾਹ ਪਾਈਏ, ਚਾਲੇ ਪਾਈਏ।
ਸਾਡਾ ਇੱਕ ਐਕਸ਼ਨ ਜਾਂ ਬੇਰੁਜ਼ਗਾਰਾਂ ਲਈ ਜੋ ਉਹਨਾਂ ਨੇ ਇੱਕ ਫਤਵਾ ਦਿੱਤਾ ਵੀ ਸੜਕਾਂ ਤੇ ਰੋਣ, ਅਸੀਂ ਇੱਥੇ ਬੈਠੇ ਹਾਂ ਤੇ ਰੋਲ ਰਹੇ ਹਾਂ। ਹੁਣ ਸਾਡੀ ਬੀ ਟੀਮ ਵੀ ਦੂਜੇ ਐਕਸ਼ਨ ਲਾਏਗੀ, ਉਹ ਵੀ ਕੁਛ ਕੁ ਦੇਰਾਂ ਤੱਕ। ਕਿਉਂਕਿ ਸਵੇਰ ਤੋਂ ਹੀ ਕਿਹਾ ਜਾ ਰਿਹਾ ਸੀ ਤੁਹਾਡੀ ਮੀਟਿੰਗ ਇੱਕ ਵਜੇ ਹੋ ਰਹੀ ਹੈ, ਤੁਹਾਡੀ ਮੀਟਿੰਗ ਦੋ ਵਜੇ ਹੋ ਰਹੀ ਹੈ। ਅਸੀਂ ਇੱਥੇ ਕਹਿੰਦੇ ਹਾਂ ਅਸੀਂ ਸਟਾਰਟ ਕਰਨੇ ਆ, ਅਸੀਂ ਕੋਈ ਮੀਟਿੰਗ ਨਹੀਂ ਕਰਨੀ, ਅਸੀਂ ਕਿਸੇ ਮੰਤਰੀ ਸੰਤਰੀ, ਅਸੀਂ ਕਿਸੇ ਅਧਿਕਾਰੀ ਨੂੰ ਮਿਲਣਾ, ਸਾਡੇ ਮਸਲੇ ਹੱਲ ਕਰ ਦਿੱਤੇ ਜਾਣ, ਸਾਨੂੰ ਜਵਾਬ ਆਰਥਿਕ ਜਵਾਬ ਦੇ ਦਿੱਤਾ ਜਾਵੇ, ਅਸੀਂ ਇਹ ਰਸਤਾ ਛੱਡ ਕੇ ਅਸੀਂ ਆਪਦੇ ਸਕੂਲਾਂ ਨੂੰ, ਆਪ ਘਰਾਂ ਨੂੰ ਜਾਈਏ। ਇੱਥੇ ਬਹੁਤ ਸਾਥੀ ਭੁੱਖੇ ਪਿਆਸੇ ਬੈਠੇ ਹਨ, ਚਾਹੇ ਉਹ ਮੇਰੀਆਂ ਭੈਣਾਂ ਹੋਣ, ਚਾਹੇ ਮੇਰੇ ਵੀਰ ਹੋਣ। ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ, ਜੇਕਰ ਅੱਜ ਹੀ ਸਾਡੇ ਮਸਲੇ ਜਾਂ ਹਾਂ ਪੱਕੀ ਸਾਰਥਕ ਜਵਾਬ ਨਾ ਦਿੱਤਾ ਗਿਆ, ਇੱਥੇ ਸਾਡੇ ਮਰਨ ਵਰਤ ਸ਼ੁਰੂ ਹੋ ਜਾਣੇ ਨੇ। ਫਿਰ ਇੱਕ ਨਹੀਂ, ਚਾਰ ਤੋਂ ਪੰਜ ਦਿਨਾਂ ਤੋਂ ਤੁਸੀਂ ਸਾਨੂੰ ਲਾਰੇ ਦੇ ਰਹੇ ਹੋ, ਕੋਈ ਨਾ ਕੋਈ ਬਹਾਨਾ ਕੱਢ ਕੇ ਦੇ ਰਹੇ ਹੋ।
ਇੱਧਰ ਪਿੱਛੇ ਵੀ ਹੈਗਾ ਮਾਰਕੀਟ ਕੋਈ?
ਜਿਹੜੀ ਮੀਟਿੰਗਾਂ, ਜਿਹੜੀ ਸੈਕਟਰੀ ਸਾਹਿਬਾਨਾਂ ਦੀ ਮੀਟਿੰਗਾਂ ਪਿਛਲੇ ਬੀਤੇ ਦਿਨ ਤੋਂ ਹੋਣੀਆਂ ਸੀ, ਉਹ ਅੱਜ ਤੱਕ ਵੀ ਨਹੀਂ ਹੋਈਆਂ। ਅਸੀਂ ਵਾਰ-ਵਾਰ ਇਸ ਸਟੇਜ ਤੋਂ, ਇਸ ਮੰਚ ਤੋਂ, ਇਸ ਸੜਕਾਂ ਤੋਂ ਚੀਕ ਚਿਹਾੜੇ ਮਾਰ ਕੇ ਦੇ ਰਹੇ ਹਾਂ, ਸਾਡੇ ਮਸਲੇ ਨੂੰ ਹੱਲ ਕਰ ਦਿੱਤੇ ਜਾਣ, ਅਸੀਂ ਘਰਾਂ ਨੂੰ ਤੁਰ ਪਾਂਗੇ, ਸਾਨੂੰ ਮਜਬੂਰ ਨਾ ਕੀਤਾ ਜਾਵੇ ਮਰਨ ਨੂੰ।
ਪਿੱਛੇ ਹੈਗੀ ਮਾਰਕੀਟ? ਪਿੱਛੇ ਹੈਗੀ ਮਾਰਕੀਟ?
ਜਿਹੜੇ ਹੱਥਾਂ 'ਚ ਅਸੀਂ ਕਲਮਾਂ ਫੜ ਰਹੀਆਂ ਨੇ, ਉਸ ਹੱਥਾਂ 'ਤੇ ਸਾਨੂੰ ਹਥਿਆਰ ਨਾ ਫੜਾਉਣ ਲਈ ਮਜਬੂਰ ਕਰੋ। ਅਸੀਂ ਵੀ ਕਲਪਾਏ ਹੋਏ ਆ, ਤੜਫੇ ਹੋਏ ਆ, ਮਰ ਰਹੇ ਆ ਘੁੱਟ ਘੁੱਟ ਕੇ। ਸਾਨੂੰ ਵੀ ਰੋਣ ਆਉਂਦਾ ਵੀ ਸਾਨੂੰ ਰੁਜ਼ਗਾਰ ਕਦੋਂ ਮਿਲਣੇ ਨੇ। ਸੋ ਸਾਥੀਓ, ਆਪਣੇ ਹੌਸਲੇ ਬੁਲੰਦ ਰੱਖੋ, ਕਿਉਂਕਿ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ। ਕੋਈ ਵੀ ਸਥਿਤੀ ਪਰਿਸਥਿਤੀ ਇੱਥੇ ਆਉਂਦੀ ਹੈ, ਡਟ ਕੇ ਸਾਹਮਣਾ ਕਰਾਂਗੇ। ਇੱਥੇ ਬੈਠੇ ਆ ਜਦੋਂ ਤੱਕ ਸਾਡੇ ਮਸਲੇ ਹੱਲ। ਜੇਕਰ ਪ੍ਰਸ਼ਾਸਨ ਸਰਕਾਰ ਦੀ ਇੱਥੇ ਧੱਕੇਸ਼ਾਹੀ ਕਰਦਾ, ਸਾਨੂੰ ਇੱਥੇ ਉਠਾ ਨਹੀਂ ਸਕਦਾ, ਚੱਕ ਕੇ ਘੜੀਸ ਕੇ ਜਿੱਥੇ ਮਰਜ਼ੀ ਲੈ ਜਾਵੇ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਅਸੀਂ ਜਦੋਂ ਤੁਰੇ ਸੀ ਇਹੀ ਸੋਚ ਕੇ ਤੁਰੇ ਸੀ, ਜਾਂ ਤਾਂ ਜਿੱਤ ਕੇ ਆਵਾਂਗੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ। ਅਸੀਂ ਇੱਥੇ ਐਵੇਂ ਨਹੀਂ ਖੜੇ ਹੋਣ ਵਾਲੇ ਜਦੋਂ ਤੱਕ ਸਾਡੇ ਮਸਲਿਆਂ ਦੇ ਹੱਲ ਨਹੀਂ ਹੋ ਜਾਂਦੇ। ਅਸੀਂ ਇੱਥੇ ਹੀ ਬੈਠੇ ਹਾਂ, ਚਾਹੇ ਸਾਨੂੰ ਥਾਣਿਆਂ 'ਚ ਡੱਕੋ, ਚਾਹੇ ਜਿੱਥੇ ਮਰਜ਼ੀ ਲੈ ਕੇ ਜਾਓ, ਭਾਵੇਂ ਤੁਸੀਂ ਮੁੱਖ ਮੰਤਰੀ ਨਾਲ ਮਿਲਾ ਦਿਓ, ਅਸੀਂ ਉਹਨਾਂ ਕੋਲ ਵੀ ਜਾਣ ਲਈ ਤਿਆਰ ਹਾਂ। ਅਸੀਂ ਕੋਈ ਦੇਖਦੇ ਹਾਂ, ਜੇਕਰ ਮਸਲੇ ਦੇ ਹੱਲ ਨਹੀਂ ਹੁੰਦੇ, ਅਸੀਂ ਕੋਠੀ ਵੱਲ ਵੀ ਘਿਰਾਵ ਕਰਾਂਗੇ।
ਕਿਉਂਕਿ ਜਦੋਂ ਸੱਤਾ ਦੇ ਵਿੱਚ ਆਏ ਸੀ, ਇਹੀ ਮੁੱਖ ਮੰਤਰੀ, ਇਹੀ ਸੰਤਰੀ, ਇਹੀ ਮੰਤਰੀ ਸਾਨੂੰ ਕਹਿੰਦੇ ਹੁੰਦੇ ਸੀ ਵੀ ਤੁਹਾਡੇ ਲਈ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਆ ਕੇ ਤੁਸੀਂ ਇੱਥੇ ਮਿਲ ਸਕਦੇ ਹੋ।
ਇਹ ਮੌਕੇ ਹੀ ਨਹੀਂ ਆਉਂਦਾ।
ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਲ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ,
ਜਾਂ ਸਾਨੂੰ ਰੁਜ਼ਗਾਰ ਦਿਓ।
ਜਾਂ ਫਿਰ ਗੋਲੀ ਮਾਰ ਦਿਓ।
ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਸ਼ਹੀਦੋਂ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋਂ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ ਇਨਕਲਾਬ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕ ਸਾਡੇ ਹੱਕ, ਸਾਡੇ ਹੱਕ, ਪੰਜਾਬ ਸਰਕਾਰ ਮੁਰਦਾਬਾਦ,
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੰਡਾ ਅਮਲੀ ਹਾਏ ਹਾਏ,
ਹਾਏ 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 ਹਾਏ।
ਝੰਡਾ ਅਮਲੀ ਹਾਏ ਹਾਏ,
ਹਾਏ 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 ਹਾਏ।
ਸੜਕਾਂ ਤੇ ਰੋਲਤਾ ਹਾਏ ਹਾਏ।
ਹਾਏ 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 ਹਾਏ।
ਕੰਮ ਨਹੀਂ ਕਰਦੇ, ਹਾਏ ਹਾਏ।
ਹਾਏ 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 ਹਾਏ।
ਲਾਰੇ ਲਾਉਂਦੇ, ਹਾਏ ਹਾਏ।
ਹਾਏ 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 ਹਾਏ।
ਭੁੱਖੇ ਮਾਰਤਾ, ਹਾਏ ਹਾਏ।
ਹਾਏ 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 ਹਾਏ।
ਸੜਕਾਂ ਤੇ ਰੋਲਤਾ, ਹਾਏ ਹਾਏ।
ਹਾਏ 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 ਹਾਏ।
ਕੰਮ ਨਹੀਂ ਕਰਦੇ, ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਰੱਜ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਸਾਰੇ ਪਿੱਟੋ, ਹਾਏ ਹਾਏ। ਇਹ ਕੰਮ ਨਹੀਂ ਕਰਦੇ, ਹਾਏ ਹਾਏ।
ਆ ਪੀਟੀਸੀ ਨਿਊਜ਼ ਵਾਲੇ ਸੀ ਸਾਥੀਓ।
ਅਸੀਂ ਵਾਰ-ਵਾਰ ਪ੍ਰਸ਼ਾਸਨ ਸਾਥੀਓ, ਪਹਿਲੀ ਗੱਲ ਹੈ ਤਾਂ ਤੁਸੀਂ, ਮੈਂ ਪਹਿਲਾਂ ਹੀ ਕਿਹਾ, ਜਦੋਂ ਸੜਕਾਂ ਤੇ ਆ ਗਏ ਹਾਂ, ਜਦੋਂ ਸੜਕਾਂ ਹੀ ਜਾਮ ਕਰ ਲਈਆਂ ਨੇ, ਇਹ ਅਸਮਾਨ ਤੁਹਾਡੀ ਰਜਾਈ ਹੈ, ਸੜਕ ਤੁਹਾਡਾ ਗੱਦਾ। ਤਾਂ ਕੋਈ ਗੱਲ ਨਹੀਂ, ਸੜਕਾਂ ਵੀ ਖੁੱਲ੍ਹੀਆਂ ਨੇ, ਤੁਸੀਂ ਵੀ ਖੁੱਲੇ ਖੁੱਲੇ ਹੋ ਕੇ ਪੈ ਜਾਓ, ਕੋਈ ਚੱਕਰ ਨਹੀਂ ਹੈਗਾ। ਵਾਰ-ਵਾਰ ਪ੍ਰਸ਼ਾਸਨ ਨੂੰ ਕਹਿ ਰਿਹਾ, ਹੁਣ ਇਹ ਆਖਰੀ ਚੇਤਾਵਨੀ ਸਮਝ ਲਿਆ ਜੇ, ਕੋਈ ਬੇਨਤੀ ਨਹੀਂ। ਅਸੀਂ ਵਾਰ-ਵਾਰ ਕੰਪਰੋਮਾਈਜ਼ ਕਰ ਰਹੇ ਹਾਂ, ਤੁਹਾਡੇ ਨਾਲ ਮਿਲ ਕੇ ਚੱਲ ਰਹੇ ਹਾਂ, ਪਰ ਤੁਸੀਂ ਕਿਤੇ ਨਾ ਕਿਤੇ ਕੁਤਾਹੀ ਫੇਰ ਕਰ ਰਹੇ ਹੋ। ਟ੍ਰੈਫਿਕ ਨੂੰ ਡਾਇਵਰਟ ਕਰਨਾ, ਟ੍ਰੈਫਿਕ ਨੂੰ ਸੁਲਝਾਉਣਾ, ਟ੍ਰੈਫਿਕ ਨੂੰ ਜਾਂ ਲੋਕਾਂ ਨੂੰ ਸਮਝਾਉਣਾ ਤੁਹਾਡਾ ਕੰਮ ਹੈ। ਅਸੀਂ ਵੀ ਆਮ ਜਨਤਾ ਵਰਗੇ ਹਾਂ, ਬਸ ਫਰਕ ਇੰਨਾ ਅਸੀਂ ਚਾਰ ਚਾਰ ਪੇਪਰ ਕਲੀਅਰ ਕਰਕੇ ਸੜਕਾਂ ਤੇ ਬੈਠੇ ਹਾਂ ਤੇ ਰੋਲ ਰਹੇ ਹਾਂ। ਸੋ ਵਾਰ-ਵਾਰ ਬੇਨਤੀ ਕਰਨੇ ਆ, ਜੋ ਵੀ ਟ੍ਰੈਫਿਕ ਦੀ ਜ਼ਿੰਮੇਵਾਰੀ ਹੈ ਤੁਹਾਡੇ ਹੱਥ ਹੈਗੀ ਹੈ, ਸਾਡੇ ਹੱਥ ਨਹੀਂ ਹੈਗੀ। ਤੁਹਾਨੂੰ ਅਧਿਕਾਰ ਦਿੱਤੇ ਨੇ।
ਸੋ ਸਾਥੀਆਂ ਨੂੰ ਵੀ ਬੇਨਤੀ ਕਰਨਾ ਚਾਹੂੰਗਾ, ਜਿਹੜੇ ਵੀ ਸਾਥੀ ਬੈਠੇ ਨੇ, ਮੈਂ ਪਹਿਲਾਂ ਵੀ ਕਿਹਾ, ਸੜਕਾਂ ਹੁਣ ਤੁਹਾਡੇ ਲਈ ਗੱਦੇ, ਕਿਉਂਕਿ ਸੰਘਰਸ਼ ਦੇ ਵਿੱਚ ਜਿੱਥੇ ਮਰਜ਼ੀ ਬਹਿ ਜਾਓ, ਉੱਥੇ ਹੀ ਸੰਘਰਸ਼ ਸ਼ੁਰੂ ਹੋ ਜਾਂਦਾ। ਜਦੋਂ ਇਨਕਲਾਬ ਸ਼ੁਰੂ ਹੁੰਦਾ, ਜਗ੍ਹਾ ਨਹੀਂ ਦੇਖੀ ਜਾਂਦੇ, ਸਥਾਨ ਨਹੀਂ ਦੇਖੇ ਜਾਂਦੇ। ਸੋ ਕੋਈ ਗੱਲ ਨਹੀਂ, ਜੋ ਰਾਤ ਪਈ, ਜੋ ਸ਼ਾਮ ਹੋਈ, ਇੱਥੇ ਹੀ ਹੋਊਗੀ, ਇਹ ਸੜਕਾਂ ਤੇ ਹੋਊਗੀ। ਇਸੇ ਵੀ ਜਿਹੜੀਆਂ ਸਟੇਜਾਂ ਤੇ ਬਹਿ ਕੇ ਗੱਲਾਂ ਕਰਦੇ ਨੇ ਲਾਈਵ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਤੇ, ਵੀ ਅਸੀਂ ਘਰ ਘਰ ਰੁਜ਼ਗਾਰ ਦੇ ਰਹੇ ਹਾਂ, ਇਹ ਹੈ ਉਹਨਾਂ ਦਾ ਘਰ ਘਰ ਰੁਜ਼ਗਾਰ। ਸੜਕਾਂ ਤੇ ਰੋ ਰਹੇ ਨੇ, ਤੜਫਾ ਰਹੇ ਨੇ, ਕਲਪਾ ਰਹੇ ਨੇ, ਡਿਪਰੈਸ਼ਨ ਦਾ ਸ਼ਿਕਾਰ ਕਰ ਰਹੇ ਨੇ, ਮਜਬੂਰਨ ਗੋਲੀਆਂ ਲੈ ਲੈ ਕੇ ਦਿਨ ਕੱਟ ਰਹੇ ਆ ਤੇ ਇੱਥੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਆ। ਸੋ ਜਨਤਾ ਨੂੰ ਵੀ ਪਤਾ ਲੱਗਣਾ ਚਾਹੀਦਾ, ਇਹ ਹੈ ਤੁਹਾਡੇ ਹੱਥਾਂ ਤੇ, ਤੁਹਾਡੇ ਵੋਟਾਂ ਤੇ ਚੁਣੀ ਹੋਈ ਸਰਕਾਰ, ਜੋ ਤੁਹਾਡੇ ਹੀ ਪੁੱਤਾਂ ਨੂੰ, ਧੀਆਂ ਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਕਰਤਾ। ਸੋ ਜਿਹੜੇ ਵੀ ਸਾਥੀ ਬੈਠੇ ਨੇ, ਹੌਸਲੇ ਨਾਲ ਡਟੇ ਰਹਿਣ, ਬੈਠੇ ਰਹਿਣ।
ਹਾਂ, ਪਤਾ ਨਹੀਂ ਅੱਜ ਕਦੋਂ ਮੁੜ ਰਹੇ ਆ।
ਜਦੋਂ ਤੱਕ ਡਟੇ ਤੇ ਬੈਠੇ ਰਹੋਗੇ ਤਾਂ ਹੀ ਤੁਹਾਡੇ ਮਸਲੇ ਹੱਲ ਹੋਣੇ ਨੇ, ਨਹੀਂ ਤਾਂ ਗੂੰਗੀਆਂ ਬੋਲੀਆਂ ਸਰਕਾਰਾਂ ਦਾ ਨਾ ਪਹਿਲਾਂ ਸੁਣੀਆਂ ਸੀ, ਨਾ ਤਾਂ ਹੁਣ ਕਿੱਥੇ ਸੁਣੀਆਂ ਜਾਣਗੀਆਂ। ਸੋ ਹੌਸਲੇ ਅਤੇ ਜਜ਼ਬੇ ਨਾਲ ਬੈਠੇ ਰਹੋ ਸਾਥੀਓ। ਸੜਕ ਤੁਹਾਡੀ ਹੈ, ਇਹ ਤੁਹਾਡੇ ਹੀ ਖੂਨ ਪਸੀਨੇ ਕਮਾਈ ਦੇ ਟੈਕਸਾਂ ਤੋਂ ਬਣੀ ਹੋਈ ਹੈ। ਸੋ ਅੱਜ ਇਹਦਾ ਆਨੰਦ ਉਠਾਓ।
ਜ਼ਿਆਦਾ ਲੇਟ ਹੋ ਗਿਆ ਫਿਰ ਕੋਈ ਨਹੀਂ।
ਧੰਨਵਾਦ ਸਾਥੀਓ। ਸੋਨੇ ਆ ਬਾਈ ਜੀ, ਸੋਨੇ ਇੱਥੇ ਹੀ ਸੋਣਾ।
ਨਹੀਂ, ਮੈਂ ਕਰਨਾ ਰਾਜੂ ਦਾ। ਮੇਰੇ ਬੈਟਰੀ ਲੋ ਹੋ ਗਈ, ਫੋਨ ਬੰਦ ਹੋ ਗਿਆ। ਗੱਡੀ ਲਾਵਾਂਗਾ ਮੈਂ। ਕਿੱਥੇ ਗਿਆ ਗੱਡੀ ਦੀ? ਇੱਥੇ ਰੋਡ ਚੌਂਕ ਬੰਦ ਕੀਤੀ ਲੈ ਬੈਠੇ ਸਾਰੇ ਲਾ ਬੱਤੀਆਂ। ਚਲੋ ਨਹੀਂ, ਉਹੀ ਉਹੀ ਚਾਰਜਰ ਲੈ, ਚਾਰਜਰ ਤੋਂ ਹੀ ਲੈ ਗਏ। ਚਲੋ। ਮੈਂ ਕਰਦਾ।